ਸਲੋਕ ਭਗਤ ਤਕਵੇ ਜੀੋ ਕੇ ਇੱਕੰਕਾਰ ਸਤਗੁਰ ਪ੍ਰਸਾਦ ਕਬੀਰ ਸੰਤ ਨੂੰ ਇਹ ਕਹਿ ਰਹੀਏ ਜੋ ਆਪਣੇ ਗ੍ਰਹਿ ਜਾਏ ਰੋਗਤ ਸਾਖ ਤੇ ਬਪਰੇ ਜੋ ਹਟੇ ਹੱਤ ਬਕਾਏ ਕਬੀਰ ਸਾਖਤ ਐਸਾ ਹੈ ਜੈਸੇ ਲਸਨ ਕੀ ਖਾਨ ਕੁੰਨੇ ਬਿਠੇ ਖਾਈਏ ਪ੍ਰਗਟ ਹੋਏ ਨਦਾਨ ਕਬੀਰ ਮਾਇਆ ਡੋਲਨੇ ਪਵਨ ਚ ਕੋਲਣ ਹਾਰ ਸੰਤੋ ਮੱਖਣ ਖਾਇਆ ਸ਼ਾਸ ਪੀਏ ਸੰਸਾਰ ਕਬੀਰ ਮਾਇਆ ਡੋਲਨੀ ਪਵਨ ਬਹਿ ਬਤਾਰ ਜਿੰਨ ਬਲਾਇਆ ਤਨ ਖਾਇਆ ਅਵਰ ਬਲੋ ਵਨਹਾਰ ਕਬੀਰ ਮਾਇਆ ਚੋਰ ਟੇ ਮੁਸ ਮੁਸ ਲਾਵੇ ਆਟ ਇੱਕ ਕਵੇਰਾ ਨਾਮ ਉਸੇ ਜਿੰਨ ਕਿਨੇ ਬਰਬਟ ਕਬੀਰ ਸੁਖ ਨਾਏ ਜਗ ਮੈਂ ਕਰੇ ਜਬ ਬੋਤੇ ਮੀਤ ਜੋ ਚਿੱਤ ਰੱਖੇ ਇੱਕ ਸੋ ਤੈ ਸੁਖ ਪਾਵੇ ਨੀਤ ਕਬੀਰ ਜਿਸ ਮਰਨ ਨੇ ਤੇ जग ਡਰੇ ਮੇਰੇ ਮਨ ਅਨੰਦ ਮੰਨੇ ਤੇ ਪਾਈਏ ਪੂਰਨ ਪਰਮਾਨੰਦ ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਅਨੰਦ ਮਨ ਹੀ ਤੇ ਪਏ ਪੂਰਨ ਪਰਮਾਨੰਦ ਇਸ ਸ਼ਲੋਕ ਸਤਗੁਰ ਕਬੀਰ ਮਹਾਰਾਜ ਜੀ ਦੇ ਮੁਖਾਰ ਦੰਦ ਤੋਂ ਚਾਰੇ ਹੋਏ ਜਦੋਂ ਸ਼ਤਰ ਦੇ ਮਾਲਕ ਤਨ ਤਨ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਵਿੱਚ ਅੰਗ 1364 ਤੇ ਸ਼ਸ਼ੋਬਤ ਹਨ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਹਨ ਕਬੀਰ ਸੰਤ ਮੁਏ ਕਿਆ ਰਹੀਏ ਜੋ ਆਪਣੇ ਗਰਹ ਜਾਏ ਰੋਵੇ ਸਾਖਤ ਬੱਪਰੇ ਜੋ ਹਟੇ ਹਟ ਬਕਾਏ ਸਤਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ ਜੋ ਪਰਮਾਤਮਾ ਦਾ ਭਗਤ ਹੈ ਸੰਤ ਹੈ ਉਸ ਦੇ ਸਵਾਸ ਛੱਡਣ ਦੇ ਉੱਤੇ ਸਾਨੂੰ ਰੋਣਾ ਨਹੀਂ ਚਾਹੀਦਾ ਕਿਉਂਕਿ ਉਹ ਤਾਂ ਆਪਣੇ ਘਰ ਗਿਆ ਹੈ ਕਿਉਂਕਿ ਉਹਨਾਂ ਨੇ ਜਿੰਦੇ ਜੇ ਸੰਤਾਂ ਨੇ ਇਸ ਦੁਨੀਆ ਨੂੰ ਆਪਣਾ ਘਰ ਸਮਝੇ ਨਹੀਂ ਉਹ ਤੈਨੂੰ ਸਾਰੇ ਸਮਝਦੇ ਆਂ ਪੀਤੇ ਤੇ ਚਲੇ ਗਿਆ ਉਹ ਕਿਉਂਕਿ ਇਸ ਮੌਤ ਨੂੰ ਉਹ ਹਮੇਸ਼ਾ ਹੀ ਯਾਦ ਰੱਖਦੇ ਆ ਤੇ ਉਸ ਦੇ ਹੁਕਮ ਦੇ ਵਿੱਚ ਰਹਿੰਦੇ ਆ ਤੇ ਜਦੋਂ ਉਹ ਕਹਿੰਦੇ ਸਰੀਰ ਛੱਡਦੇ ਹੈ ਤਾਂ ਦੁਨੀਆ ਤਾਂ ਐਨੀ ਰਹਿੰਦੀ ਹੈ ਰੋਣੇ ਨਹੀਂ ਚਾਹੀਦਾ ਸਤਨਾਮ ਕਰਨਾ ਚਾਹੀਦਾ ਵਾਹਿਗੁਰੂ ਕਰਨਾ ਚਾਹੀਦਾ ਓਮ ਅੱਲਾ ਕਰਨਾ ਚਾਹੀਦਾ ਕਿਉਂਕਿ ਉਹ ਆਪਣੇ ਕਰ ਜਾਂਦੇ ਆ ਉਹ ਜੀਵਨ ਸੰਭਲਾ ਕਰਕੇ ਜਾਂਦੇ ਆ ਕਿਉਂਕਿ ਜਿਉਂਦੇ ਜੀ ਉਹਨਾਂ ਨੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਲਾ ਕੇ ਆਪਣੇ ਆਪ ਨੂੰ ਦੁਨੀਆਂ ਦੇ ਆਸ਼ਾ ਕ੍ਰਿਸ਼ਨਾ ਮਤ ਤੋਂ ਦੂਰ ਕਰ ਲਿਆ ਹੁੰਦਾ ਹੈ ਰੋਬਤ ਸਾਕਤ ਬਪਰੇ ਜੋ ਹਟੇ ਹਟ ਬਕਾਏ ਕਹਿੰਦੇ ਰੋਬੋ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਆਪਣੇ ਜੀਵਨ ਦੀ ਬਾਜੀ ਹਾਰ ਦਿੱਤੀ ਜਿਹੜੇ ਉਸ ਪਰਮਾਤਮਾ ਤੋਂ ਵਿਛੜੇ ਹੈ ਵਿਛੜੇ ਕਿਸ ਕਰਕੇ ਸੀ ਦੁਨੀਆਂ ਦੀ ਜਾਇਦਾਦ ਇਕੱਠੀ ਕਰਨ ਕਰਕੇ ਰਿਸ਼ਤੇ ਨੱਤੇ ਬਣਾਉਣ ਕਰਕੇ ਉਹ ਰਿਸ਼ਤੇ ਨੱਤੇ ਵੀ ਛੱਡ ਗਏ ਜਾਇਦਾਦ ਵੀ ਛੱਡ ਗਏ ਜਿਸ ਕੰਮ ਲਈ ਆਏ ਸੀ ਉਹਦੇ ਤੋਂ ਵੀ ਵਿਛੜ ਗਏ ਸੋ ਉਹ ਜਿਹੇ ਬੰਦਿਆ ਮਰ ਗੋ ਜਿਹੜੇ ਆਪਣੇ ਘਰ ਗਏ ਨਗੇ ਆਪਣਾ ਘਰ ਹੀ ਉਜੜ ਗਾਇ ਐਡੇ ਵੱਡੇ ਸਵਾਸਾਂ ਦੀ ਪੂੰਜੀ ਮਿਲੀ ਹਟੇ ਹਟ ਬੁਕਾਇ ਉਹ ਹੀ ਹੱਟੀਆਂ ਪਾਉਂਦੇ ਚਲੇ ਗਏ ਤੇ ਹੱਟੀਆਂ ਕਿੱਡੀ ਪਾਉਣੇ ਸੀ ਹੱਟੀਆਂ ਤਾਂ ਉਹਦੇ ਨਾਮ ਦੀ ਪਾਉਣੇ ਸੀ ਹਾਣ ਹਟ ਕਰਾਰ ਜਾਂ ਸੱਚ ਨਾਮ ਕਰ ਬੱਤ ਸੁਰਤ ਸ਼ਬਦ ਕਰ ਪਾਣ ਸਲ ਤੇ ਸਵਿਚ ਤੇ ਸੁਣਾ ਰੱਖ ਪਰ ਹੱਟੀਆਂ ਇੱਥੇ ਦੁਨੀਆਂ ਦੇ ਪਦਾਰਥ ਨਹੀਂ ਪਾ ਲਈਆਂ ਸੋ ਕਹਿੰਦੇ ਉਹਨਾਂ ਨੂੰ ਰੋਣਾ ਚਾਹੀਦਾ ਜਿਹੜੇ ਆਪਣੇ ਘਰ ਨਹੀਂ ਜਾਂਦੇ ਜਿਹੜੇ ਪ੍ਰਮਾਤਮਾ ਦੇ ਭਗਤ ਆ ਸੰਤ ਉਹ ਤਾਂ ਆਪਣੇ ਘਰ ਜਾਂਦੇ ਆ ਉਹ ਤਾਂ ਇਸ ਦੁਨੀਆ ਨੂੰ ਘਰ ਸਮਝਦੇ ਹੀ ਨਹੀਂ ਇਸੇ ਕਰਕੇ ਦੁਨੀਆ ਤੋਂ ਉਹ ਅਲੱਗ ਰਹਿੰਦੇ ਉਦਾਸ ਰਹਿੰਦੇ ਆ ਕਬੀਰ ਸਾਖਤ ਐਸਾ ਹੈ ਜੈਸੇ ਲਸਣ ਕੀ ਖਾਨ ਕੋਨੇ ਬੈਠੇ ਖਾਈਏ ਪ੍ਰਗਟ ਹੋਏ ਨਦਾਨ ਜਿਹੜਾ ਪ੍ਰਮਾਤਮਾ ਤੋਂ ਵਿਛੜਿਆ ਹੋਇਆ ਕਿੱਡੀ ਵੱਡੀ ਗੱਲ ਕਹਿ ਕੇ ਗਏ ਆ ਉਹ ਕਹਿੰਦੇ ਲਸਣ ਦੀ ਖਾਨ ਵਰਗਾ ਹੈ ਕਿਸੇ ਵੀ ਪਾਸੇ ਬੈਠੇ ਕਹਿੰਦੇ ਲਸਣ ਦੀ ਇੰਨੀ ਮਹਿਕ ਆਉਂਦੀ ਥੋਮ ਦੀ ਕਿ ਸਾਰੇ ਪਾਸੇ ਹੋ ਜਾਂਦਾ ਵੀ ਕਿਤੋਂ ਇਜੀ ਸਮੈਲ ਆ ਰਹੀ ਹੈ ਤੇ ਇਸੇ ਤਰ੍ਹਾਂ ਹੀ ਪਰਮਾਤਮਾ ਤੋਂ ਵਿਛੜਿਆ ਹੋਇਆ ਬੰਦਾ ਹੈ ਉਹ ਜਿੱਥੇ ਮਰਜੀ ਜਾਵੇ ਉਹਦੇ ਮਨ ਚ ਜਿਹੜੇ ਬੋਲ ਨਿਕਲਨੇ ਹੈ ਉਹ ਮਾੜੇ ਹੀ ਹੋਣੇ ਸੋ ਇਸ ਕਰਕੇ ਕੱਡੀ ਵੱਡੀ ਇੱਕ ਗੱਲ ਕਹਿ ਗਏ ਕਿ ਪਰਮਾਤਮਾ ਤੋਂ ਵਿਛੜੇ ਬੰਦੇ ਦਾ ਕੋਈ ਵੀ ਹੱਲ ਨਹੀਂ ਹੈ ਇਸੇ ਕਰਕੇ ਤੋ ਕਹਿੰਦੇ ਦੀਨ ਗੋਇਆ ਦੁਨੀ ਮੇ ਦੁਨੀ ਨਾ ਚੱਲੇ ਸਾਥ ਪਾਇ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ ਉਹ ਤਾਂ ਆਪਣੇ ਹੱਥੇ ਆਪਣੇ ਆਪ ਕੋ ਹੜਾ ਮਾਰ ਰਿਹਾ ਆਪਣੇ ਪੈਰਾਂ ਤੇ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਲੈਂਦੇ ਕਬੀਰ ਮਾਇਆ ਢੋਲ ਨਹੀਂ ਪਵਨ ਚ ਕੋਲਣਾ ਹਾਰ ਕਹਿੰਦੇ ਦੁਨੀਆ ਜਿਹੜੀ ਹੈ ਉਹ ਦੁੱਧ ਦੀ ਚੱਟੀ ਹੈ ਜਿਹਦੇ ਵਿੱਚ ਮਧਾਣੀ ਉਹਨ ਪਵਨ ਦੀ ਪਾਈ ਹੋਈ ਹੈ ਸਵਾਸਾਂ ਦੀ ਪਾਈ ਹੋਈ ਹੈ ਇਹ ਸਰੀਰ ਜਿਹੜਾ ਹੈ ਇਹਨੂੰ ਦੁਨੀਆ ਸਮਝ ਲਓ ਇਹ ਦੁੱਧ ਦੀ ਮਟਕੀ ਸਮਝ ਲਈਏ ਤਾਂ ਇਹਦੇ ਵਿੱਚ ਜਿਹੜੇ ਸਵਾਸ ਆ ਰਹੇ ਆ ਉਹ ੜਕੜਾ ਉਹਨਾਂ ਨੂੰ ਇਹਨਾਂ ਨੂੰ ਰੜਕਣਗੇ ਰੜਕਣ ਦਾ ਮਤਲਬ ਹੈ ਕਿ ਪਰਮਾਤਮਾ ਦਾ ਸਿਮਰਨ ਐਦਾ ਕਰਨਾ ਕਿ ਤੁਹਾਡੇ ਕੰਨਾਂ ਦੇ ਰਾਹੀਂ ਹਿਰਦੇ ਤੱਕ ਪਹੁੰਚੇ ਸੁਣ ਕੇ ਜਿਹੜਾ ਤੁਹਾਡੇ ਦਸਨਾਂ ਨੇ ਜਪਣਾ ਤੇ ਅੰਦਰ ਤੁਹਾਡੇ ਜਿਹੜਾ ਹੈ ਉਹ ਅਨੱਧ ਬਾਜੇ ਜਿਹੜੇ ਆ ਵੱਜਦੇ ਤੁਹਾਨੂੰ ਸੁਣਨੇ ਹੈ ਕਿਉਂਕਿ ਇਸ ਪਵਨ ਦੇ ਚਲਦਿਆਂ ਹੀ ਆਪਾਂ ਸੁਣਨੇ ਹੈ ਸੰਤਾ ਮੱਖਣ ਖਾਇਆ ਸ਼ਾਸ ਪੀਐ ਸੰਸਾਰ ਸਤਗੁਰ ਕਬੀਰ ਮਹਾਰਾਜ ਜੀ ਕਹਿੰਦੇ ਪਰ ਇਹ ਉਹ ਹੀ ਕਰਦੇ ਆ ਜਿਹੜੇ ਸੰਤ ਲੋਕ ਆ ਅਦਰਵਾਈਜ਼ ਬਾਕੀ ਦੇ ਲੋਕ ਤਾਂ ਇਹ ਜਿਹੜੀ ਦੁਨੀਆ ਦੀ ਉਹ ਲੱਸੀ ਕਹ ਕੇ ਬਾਕੀ ਦੇ ਲੋਕਾਂ ਨੂੰ ਕਿ ਦੁਨੀਆ ਦੇ ਵਿੱਚ ਜਿਹੜੇ ਮਸਤ ਹੋਏ ਆ ਉਹ ਤਾਂ ਲੱਸੀ ਪੀਂਦੇ ਫਿਰਦੇ ਆ ਅਸਲੀ ਦੁੱਧ ਘੜਕਣ ਤੋਂ ਜਿਹੜਾ ਮੱਖਣ ਆਉਣਾ ਸੀ ਉਹ ਕੰਦਰ ਸੰਤ ਖਾ ਗਏ ਬਾਕੀ ਦੁਨੀਆ ਤਾਂ ਸ਼ਾਸ਼ ਪੀਂਦੀ ਫਿਰਦੀ ਹੈ ਵਿਚਾਰਨ ਦੇ ਗੱਲ ਹੈ ਕਿ ਉਸ ਦੇ ਭਗਤ ਜਿਹੜੇ ਹੈ ਉਹਨਾਂ ਨੂੰ ਜ਼ਿੰਦਗੀ ਦਾ ਜਿਹੜਾ ਮਨੋਰਥ ਹੈ ਕਿ ਪ੍ਰੀਤ ਪ੍ਰਮਾਤਮਾ ਦੇ ਨਾਲ ਲਾਉਣੇ ਹੈ ਬਾਕੀ ਦੁਨੀਆ ਜਿਹੜੀ ਝੂਠੀ ਹੈ ਇਸੇ ਕਰਕੇ ਉਹ ਬਾਕੀ ਦੀ ਦੁਨੀਆ ਨੂੰ ਤਾਂ ਸ਼ਾਸਕ ਹੀ ਜਾਂਦੇ ਆ ਤੇ ਜਿਹੜੇ ਉਹਦੇ ਨਾਲ ਜੁੜੇ ਆ ਉਹਨਾਂ ਨੂੰ ਕਹਿੰਦੇ ਮੱਖਣ ਤਾਂ ਇਹਨਾਂ ਨਹੀਂ ਖਾਣਾ ਬਾਕੀ ਅੰਦਰ ਲੱਸੀ ਪੀਣੀ ਹੈ ਕਬੀਰ ਮਾਇਆ ਡੋਲ ਨਹੀਂ ਪਪਨਿ ਵਹੇ ਹਵਤਾਰ ਇਹ ਕਹਿੰਦੇ ਦੁਨੀਆ ਜਿਹੜੀ ਹੈ ਇਹ ਦੁੱਧ ਦੀ ਚਾਟ ਹੈ ਤੇ ਜਿਹੜੇ ਇਹਦੇ ਵਿੱਚ ਸਵਾਸ ਆ ਰਹੇ ਆ ਉਹ ਕਹਿੰਦੇ ਬੜੀ ਠੰਡਕ ਹੈ ਉਹਨਾਂ ਦੇ ਵਿੱਚ ਜਿਵੇਂ ਪਹਾੜਾਂ ਤੋਂ ਠੰਡੀ ਹਵਾ ਚੱਲਦੀ ਹੁੰਦੀ ਜੰਮ ਬਲੋਆ ਤਨ ਖਾਇਆ ਅਬਰ ਬਲੋ ਬਣਾ ਜਿਨ੍ਹਾਂ ਨੇ ਇਸ ਸਵਾਸਾਂ ਦੇ ਨਾਲ ਇਸ ਚਾਟੀ ਦੇ ਵਿੱਚ ਦੁੱਧ ਨੂੰ ਇਸ ਤਰੀਕੇ ਦੇ ਨਾਲ ਗੜਲਿਆ ਉਸ ਨੂੰ ਰੜਕ ਲਿਆ ਕਿ ਸਵਾਸ ਸਵਾਸ ਜਿਹੜਾ ਧੁੰਨੀ ਤੋਂ ਉੱਠ ਕੇ ਹਿਰਦੇ ਤੱਕ ਪਹੁੰਚੇ ਗਲੇ ਤੱਕ ਪਹੁੰਚੇ ਪਰਮਾਤਮਾ ਜਿਹੜਾ ਇਹਦਾ ਪਿੰਗਲਾ ਉਸ ਸੁਖਮਨਾ ਤின் ਬਸੇ ਇੱਕ ਥਾਈ ਉੱਥੇ ਪਹੁੰਚਵੇ ਇੱਥੇ ਇਹਦਾ ਪਿੰਗਲਾ ਤੇ ਸੁਖਮਨਾ ਦਾ ਮੇਲ ਹੈ ਔਰ ਉਸ ਤੋਂ ਅਗ 10 ਦਸਮ ਦਵਾਰ ਹੈ ਜਿੰਨ ਬਲਿਆ ਤਿੰਨ ਖੈ ਅਗਰੇ ਬਲੋ ਬਨਹਾਰ ਬਾਕੀ ਤਾਂ ਕਹਿੰਦੇ ਡੜਕਦੇ ਚਲੇ ਗਏ ਸਹਾ ਹੀ ਜਾਂਦੇ ਜਾਈ ਜਾਂਦੇ ਹੈ ਕੋਈ ਫਾਇਦਾ ਨਹੀਂ ਕਿਉਂਕਿ ਅੰਦਰ ਕੋਈ ਅਸਲੀ ਹੈ ਨਹੀਂ ਉਹ ਬਾਹਲੀ ਦੁਨੀਆ ਦੇ ਵਿੱਚ ਮਸਤ ਹੈ ਪਰ ਸੰਤ ਜਿਹੜੇ ਹੈ ਉਹ ਅੰਦਰ ਆਪਣੇ ਇਸ ਸਰੀਰ ਦੇ ਵਿੱਚ ਇਹਨਾਂ ਸਵਾਸਾਂ ਦੀ ਪੁੰਜੀ ਦੇ ਨਾਲ ਇਸ ਨੂੰ ਡੜਕ ਰਹੇ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਰਹੇ ਹੈ ਉਸ ਦੇ ਅਮਰਤ ਨੂੰ ਪੀ ਰਿਹਾ ਹੈ ਅਮਰਤ ਜਿਹੜਾ ਅੰਦਰ ਜਿਹੜਾ ਹਟ ਟੈਮ ਚੋਰਿਆ ਲੇਕਿਨ ਪਿੰਦੇ ਉਹ ਹੀ ਹੈ ਜਿਹੜੇ ਭਗਾ ਮਲੇ ਆ ਦੂਸਰੇ ਨਹੀਂ ਪੀਣਾ ਕਬੀਰ ਮਾਇਆ ਚੁਰਟੀ ਮੁਟਸ ਮੁਸਲਾਵੇ ਹਟ ਇੱਕ ਕਬੀਰਾ ਨਾਮ ਸਜਨ ਕਿੰਨੀ ਬਾਰਾ ਬਾਟ ਕਿੰਦੇ ਵੀ ਜਿਹੜੀ ਮਾਇਆ ਹੈ ਕਿ ਇੰਨੀ ਚੋਰਨੀ ਹੈ ਇੰਨੀ ਮਮੋ ਠਗਨੀ ਹੈ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹਨੂੰ ਲੱਗਦਾ ਲੈ ਵੀ ਇੱਕ ਕੋਠੇ ਪਾ ਲਈ ਦੋ ਪਾ ਲਈਆਂ ਚਾਰ ਕਾਰਾਂ ਲੈ ਲਈਆਂ ਜਹਾਜ਼ ਲੈ ਲਿਆ ਫੈਕਟਰੀ ਲਾ ਲਈ ਇੰਡਸਟਰੀ ਲਾ ਲਈ ਆ ਮੇਰਾ ਹੋ ਗਿਆ ਧੀਆਂ ਪੱਤਰ ਹੋ ਗਏ ਕੋਈ ਅਫਸਰ ਬਣ ਗਿਆ ਕੋਈ ਕੁਛ ਬਣ ਗਿਆ ਇਹਨਾਂ ਕੰਮਾਂ ਦੇ ਵਿੱਚ ਸੋਸਾਂ ਦੀ ਪੂੰਜੀ ਕੋਤਿ ਕਬੀਰ ਮਾਇਆ ਚੋਰ ਤੇ ਮਸਮਸਲਾ ਵੇ ਹਟ ਕਹਿੰਦੇ ਤਰ੍ਹਾਂ ਤਰ੍ਹਾਂ ਦੀ ਹਟੀਆਂ ਪਾ ਕੇ ਲੁੱਟ ਰਹੀ ਹੈ ਠੱਗ ਰਹੀ ਹੈ ਬੰਦੇ ਨੂੰ ਇੱਕ ਕਵੇਰਾ ਨਾਮ ਉਸ ਜਨਕੀ ਨੇ ਬਾਰਾ ਵਾਟ ਜਿਹੜੇ ਇਹਨਾਂ ਰਸਤੀਆਂ ਨਾਲ ਤੈਨ ਵਿੱਚ ਨਹੀਂ ਪਏ ਜਿਨ੍ਹਾਂ ਨੇ ਇਹਨਾਂ ਦੇ ਨਾਲ ਗੱਲ ਨਹੀਂ ਪਾਈ ਜਿਨ੍ਹਾਂ ਨੇ ਇਸ ਮਾਇਆ ਨੂੰ 12 ਹਿੱਸੇ ਜਦ ਵਿੱਚ ਪਾੜ ਕੇ ਰੱਖ ਦਿੱਤਾ ਤੋੜ ਕੇ ਰੱਖਤਾ ਕਵੀ ਸਾਬ ਕਹ ਰਿਹਾ ਹੈ ਕਹਿੰਦੇ ਉਹ ਬਚ ਗਏ ਉੱਠ ਗਏ ਨਹੀਂ ਗਏ ਇਸੇ ਕਰਕੇ ਸਤਗੁਰ ਦਰਬਾਸ ਮਹਾਰਾਜ ਜੀ ਕਹਿੰਦੇ ਚਮੜਾ ਟਾ ਗਾਂਠਾਂ ਜਾਣੇ ਲੋਕ ਇਕੱਠਾ ਹੋਵੇ ਪਰ ਨਹੀਂ ਆਬ ਨਹੀਂ ਜਤੋਪ ਤੇ ਨਹੀਂ ਰੰਬਿਠਾਉ ਰੋਪੇ ਲੋਕ ਗੰਠ ਗੰਠ ਖਰੇ ਬਗੋਚਾ ਹੋ ਗਨ ਗਾਠੇ ਜਾਏ ਪਹੁੰਚੇ ਤਵਦਾਸ ਜਿਪੇ ਰਾਮ ਨਾਮ ਉਹ ਜਮਸ ਨਾਹੀਂ ਕਮਾ ਉਹਨਾਂ ਤਾਈਂ ਰਸਤੇ ਨਾਤੇ ਮਿਲਾਈ ਉਹਨੇ ਗੱਡ ਇੱਕ ਨਾਲ ਪਾਈ ਹੈ ਬਾਕੀਆਂ ਨਾਲ ਤੋੜ ਦਿੱਤੀਆਂ ਗੱਡਾ ਇਸ ਕਰਕੇ ਉਹ ਕੰਦੇ ਵਿੱਚ ਸਿਰਫ ਜਿਨ੍ਹਾਂ ਨੇ ਉਸ ਪ੍ਰਮਾਤਮਾ ਦਾ ਸਿਮਰਨ ਕੀਤਾ ਉਹੀ ਬਚਦੇ ਹੈ ਬਾਕੀ ਸਾਰਿਆਂ ਨੂੰ ਇਹ ਮਾਇਆ ਜਿਹੜੀ ਹੈ ਲੁੱਟ ਰਹੀ ਹੈ ਔਰ ਇਹਨਾਂ ਸਵੱਦਾ ਦੇ ਵਿੱਚ ਐਸਾ ਪੈਂਦੇ ਹੈ ਐਸਾ ਜੀਵਨ ਗੁਜ਼ਾਰ ਜਾਂਦੇ ਹੈ ਤੇ ਐਂਡ ਤੇ ਜਾ ਕੇ ਪਛਤਾਉਂਦੇ ਹੈ ਕਿ ਕੀਤਾ ਕੀ ਇਸੇ ਕਰਕੇ ਜਿਨ੍ਹਾਂ ਨੇ ਇਸ ਮਾਇਆ ਦੇ ਨਾਲ ਪਿਆਰ ਨਹੀਂ ਪਾਇਆ ਉਹ ਸਦਾ ਨੂੰ ਅਮਰ ਹੋ ਗਏ ਜਿਨ੍ਹਾਂ ਨੇ ਮਾਇਆ ਦੇ ਨਾਲ ਪਿਆਰ ਪਾਇਆ ਉਹ ਮਰਦੇ ਸਾਰ ਖਤਮ ਹੋ ਗਏ ਜਿਨ੍ਹਾਂ ਨੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਜ਼ਿੰਦਗੀ ਗੁਜ਼ਾਰ ਦਿੱਤੀ ਚਾਹੇ ਉਹਨਾਂ ਨੂੰ ਕੁਝ ਵੀ ਦੁਨੀਆ ਨੇ ਦਿੱਤਾ ਉਹ ਨਹੀਂ ਦੇਖਿਆ ਨਹੀਂ ਲੈਣਾ ਕੀ ਹੈ ਦੁਨੀਆ ਤੋਂ ਇਹ ਪਦਾਰਥਾਂ ਨੂੰ ਸਮਝਦੇ ਕੁਛ ਨਹੀਂ ਕਬੀਰ ਸੁਖਣਾ ਇਹ ਜਗ ਮੇ ਕਰੇ ਜੋ ਬਹੁਤੇ ਮੀਤ ਜੋ ਚਿੱਤ ਰੱਖੇ ਇੱਕ ਸੁਖ ਪਾਵੇ ਨਿਤ ਕਹਿੰਦੇ ਜਿਨ੍ਹਾਂ ਨੇ ਬਹੁਤ ਰਿਸ਼ਤੇ ਨਾਤੇ ਇੱਥੇ ਬਣਾ ਲਏ ਬਹੁਤ ਮਿੱਤਰ ਬਣਾ ਲਏ ਭੈਣ ਭਰਾ ਰਿਸ਼ਤੇ ਨਾਤੇ ਇੰਨੇ ਕ ਬਣਾ ਲਏ ਉਹ ਕਦੀ ਵੀ ਕਹਿੰਦੇ ਸੁੱਖ ਨਹੀਂ ਕਰਦੇ ਸੁੱਖ ਨਹੀਂ ਚ ਨੇ ਰਹਿੰਦੇ ਉਹ ਚਿੰਤਾ ਚ ਰਹਿੰਦੇ ਆ ਦੇਖ ਲਈਏ ਇਹ ਇੱਕ ਬਹੁਤ ਵੱਡਾ ਬੇਸ਼ਰ ਹੈ ਕਿ ਜਿਨ੍ਹਾਂ ਦੇ ਰਿਸ਼ਤੇ ਨਾਤੇ ਜ਼ਿਆਦਾ ਹੈ ਉਹਨੇ ਉਹ ਜ਼ਿਆਦਾ ਦੁਖੀ ਹੈ ਕਿਉਂਕਿ ਅੱਜ ਕਿਸੇ ਦੇ ਗਮ ਹੀ ਆ ਗਏ ਕਲ ਨੂੰ ਧੁੰਜੇ ਜਾ ਗਈ ਤੀਜੇ ਜਾ ਗਈ ਇਸੇ ਕਰਕੇ ਇਹ ਜਿਹੜੇ ਰਿਸ਼ਤੇ ਨਾਤੇ ਹੈ ਇਹ ਸਾਰੇ ਕਿਸੇ ਕੰਮ ਦੇ ਨਹੀਂ ਜੇਕਰ ਅਸੀਂ ਉਸ ਪ੍ਰਮਾਤਮਾ ਦੇ ਨਾਲ ਪ੍ਰੀਤ ਨਾ ਲਾਈਏ ਕਬੀਰ ਸੁਖ ਨਾ ਇਹ ਜਗ ਮੇ ਕਰੋ ਜਬੋਤੇ ਮਿਤ ਜੇਨ ਬਹੁਤ ਜਿਆਦਾ ਲੋਕਾਂ ਦੇ ਨਾਲ ਸੱਜਣਤਾ ਕਰ ਲਈ ਪਿਆਰ ਬਦਾਲਿਆ ਉਹ ਸੁਖੀ ਨਹੀਂ ਰਹਿ ਸਕਦਾ ਜੋ ਚਿੱਤ ਰੱਖੇ ਇੱਕ ਸੋ ਸੁਖ ਪਾਵੇ ਨਿਤ ਜਿਸ ਉਸ ਪ੍ਰਮਾਤਮਾ ਨੂੰ ਯਾਦ ਰੱਖ ਲੈ ਇੱਕ ਨੂੰ ਯਾਦ ਕਰ ਲਿਆ ਹਮੇਸ਼ਾ ਹੀ ਸੁਖੀ ਹੈ ਆਨੰਦ ਵਿੱਚ ਹੈ ਖੇੜੇ ਵਿੱਚ ਹੈ ਅਦਰਵਾਈਜ਼ ਬਾਕੀ ਦੁਨੀਆ ਦੇ ਰਿਸ਼ਤੇ ਨਾਤੇ ਜਿਹੜੇ ਹੈ ਸਾਰੇ ਚਿੰਤਾ ਦਾ ਵਿਸ਼ਾ ਹੈ ਚਾਹੇ ਕਿਹੜਾ ਬਿਹੁੰਦਾ ਹੈ ਜਿਹੜਾ ਮਰਜੀ ਉਹਦਾ ਪ੍ਰਾਪਤ ਹੋ ਜਵੇ ਜਿਹਦੇ ਨਾਮ ਲੇਵਾ ਸੰਤ ਹੈ ਉਹ ਆਨੰਦ ਚੰਦੇ ਹੈ ਰਾਜੇ ਰਾਣੇ ਜਿਹੜੇ ਦੁਨੀਆ ਨੂੰ ਦਿਖਾਉਂਦੇ ਫਿਰਦੇ ਹੈ ਹਮੇਸ਼ਾ ਟੈਨਸ਼ਨ ਚੰਦੇ ਹੈ ਉਹਨਾਂ ਦਾ ਅੰਦਰ ਜਿਹੜਾ ਅਸ਼ਾਂਤ ਹੁੰਦਾ ਜਿਹੜੇ ਸੰਤ ਲੋਕ ਹੈ ਉਹ ਹਮੇਸ਼ਾ ਸ਼ਾਂਤੀ ਚੰਦੇ ਹੈ ਕਬੀਰ ਜਿਸ ਮਨ ਆਪਣੇ ਤੇ ਜਗ ਡਰੇ ਮੇਰੇ ਮਾਨਾ ਨੰਦ ਕਹਿੰਦੇ ਜਿਸ ਮੌਤ ਤੋਂ ਦੁਨੀਆ ਡਰਦੇ ਹੈ ਅਸੀਂ ਤਾਂ ਹਰ ਟਾਈਮ ਚੰਗੇ ਹੈ ਕਿਉਂ ਕਿ ਮੌਤ ਅਸਲੀ ਤਾਂ ਉਹ ਹੈ ਕਿ ਮੈਂ ਮੇਰੀ ਮਾਰਨ ਤੋਂ ਬਾਅਦ ਜਿਹੜੀ ਜਿੰਦੇ ਜੀ ਮੌਤ ਹੈ ਉਹ ਲੱਭਦੇ ਹੋ ਤੇ ਦੁਨੀਆ ਇਹ ਸਮਝਦੀ ਹੈ ਕਿ ਤਨ ਜਦੋਂ ਸਵਾਸ ਮੁੱਕ ਗਏ ਇਸ ਮੌਤ ਨੇ ਆਉਣਾ ਇਹਦੇ ਤੋਂ ਡਰ ਜਾਂਦੀ ਹੈ ਪਰ ਉਹ ਕਹਿੰਦੇ ਅਸੀਂ ਤਾਂ ਜਿੰਦੇ ਜੀ ਹੀ ਮੰਨਣਾ ਚਾਣੇ ਮੱਗਨੇ ਹੀ ਤੇ ਪਾਈਏ ਪੂਰਨ ਪਰਮਾਨੰਦ ਕਹਿੰਦੇ ਜਦੋਂ ਮਰਾਂਗੇ ਤਾਂ ਹੀ ਉਹਦੇ ਨਾਲ ਮਿਲਾਂਗੇ ਤਾਂ ਮਰਨਾ ਕੀ ਹੈ ਮਰਨਾ ਕੀ ਹੈ ਮਰਨਾ ਇਸਨੇ ਨਹੀਂ ਸਰੀਰ ਨੇ ਮਰਨਾ ਤਾਂ ਆਪਣੇ ਮੈਨ ਨੂੰ ਹੈ ਜਦੋਂ ਅਸੀਂ ਮੈਨ ਨੂੰ ਖਤਮ ਕਰ ਲਿਆ ਹੁਣ ਮੈਨ ਨੂੰ ਖਤਮ ਕਰ ਲਿਆ ਤੇ ਅਸੀਂ ਉਸ ਪ੍ਰਮਾਤਮਾ ਨੂੰ ਪਾ ਲੈਣਾ ਉਸਦੇ ਨਾਲ ਜੁੜ ਜਾਣਾ ਅਦਰਵਾਈਜ਼ ਅਸੀਂ ਮੌਤ ਤੋਂ ਜਿੰਨਾ ਮਰਜੀ ਡਰ ਲਈ ਕਿ ਮੌਤ ਆਉਣੀ ਹੈ ਕਿਉਂਕਿ ਅਸੀਂ ਮੋਈ ਪਦਾਰਥਾਂ ਦੇ ਨਾਲ ਪਾਇਆ ਜਿਨ੍ਹਾਂ ਨੇ ਮੌ ਉਹਦੇ ਨਾਲ ਪਾਇਆ ਤਾਂ ਉਹਦੇ ਹੁਕਮ ਦੇ ਵਿੱਚ ਹਮੇਸ਼ਾ ਹੀ ਉਹ ਤਾਂ ਮੌਤ ਨੂੰ ਬਿਉਣਾ ਚਾਹਦੇ ਉਹ ਡਰਦੇ ਨਹੀਂ ਜੇਕਰ ਡਰਦੇ ਹੁੰਦੇ ਤਾਂ ਤਤਿਆਂ ਤਵਿਅਤ ਬਹਿਣਾ ਨਹੀਂ ਸੀ ਇਹਨ ਮੰਨ ਲੈਣੇ ਸੀ ਨਾਮਦੇਵ ਜੀ ਨੇ ਕਹ ਜਣਾ ਸੀ ਅੱਲਾ ਕਬੀਰ ਜੀ ਨੇ ਵੀ ਕਹ ਜਣਾ ਸੀ ਸਤਗੁਰ ਵਦਾਸਵਾਹ ਜੀ ਵੀ ਮੰਨ ਜਾਂਦੇ ਸਤਗੁਰ ਤੇਗ ਭਾਦਰ ਵੀ ਕਹ ਜੰਦੇ ਨਹੀਂ ਉਹ ਤਾਂ ਉਸ ਮੌਤ ਨੂੰ ਬਿਉਣ ਲਈ ਆਉਂਦੇ ਹੈ ਜਿਹਨੂੰ ਬਿਉਣ ਤੋਂ ਬਾਅਦ ਉਹ ਨਹੀਂ ਪਰਮਾਤਮਾ ਦੇ ਨਾਲ ਮਿਲਣਾ ਇਸ ਕਰਕੇ ਜਿਹੜੇ ਉਹਦੇ ਭਗਤ ਹੈ ਜਿਹੜੇ ਉਹਦੇ ਸੰਤ ਹੈ ਜਿਹੜੇ ਉਹਦੇ ਜਨ ਆਏ ਉਹ ਹਮੇਸ਼ਾ ਹੀ ਮੌਤ ਦੀ ਅੜੇਕ ਦੇ ਵਿੱਚ ਰਹਿੰਦੇ ਹੈ ਪਰ ਬਾਕੀ ਦੁਨੀਆ ਜਿਹੜੀ ਹੈ ਮੌਤ ਤੋਂ ਹੀ ਡਰਦੀ ਭੱਜੀ ਫਿਰਦੀ ਹੈ ਕਿ ਮੌਤ ਨਾ ਆ ਜਾਵੇ ਮੌਤ ਨਾ ਆ ਜਾਵੇ ਉਹ ਕਹਿੰਦੇ ਮੌਤ ਜੇ ਨਾ ਆਹੀ ਜਿੰਦੇ ਜਿਉ ਮਰਤੇ ਹੈ ਤੇ ਪਰਮਾਨੰਦ ਨੂੰ ਪਾਉਂਦੇ ਪਰਮਾਨੰਦ ਮਤਲਬ ਸਦਾ ਲਈ ਆਨੰਦ ਜਿਹੜਾ ਹਮੇਸ਼ਾ ਪਰਮਾਨੰਦ ਔਰ ਪ੍ਰਮਾਤਮਾ ਜਿੱਥੇ ਹਮੇਸ਼ਾ ਖੇਡਾ ਹੈ ਉਸ ਨੂੰ ਪਾਉਣ ਲਈ ਤਾਂ ਕਹਿੰਦੇ ਮੌਤ ਆਉਂਦੀ ਹੈ ਤੇ ਉਹਨੂੰ ਪਾਉਣ ਲਈ ਤਾਂ ਅਸੀਂ ਹਮੇਸ਼ਾ ਆਪਣੀ ਮੈਂ ਨੂੰ ਖਤਮ ਕਰਦੇ ਹਾਂ ਹਮ ਮੈਂ ਨੂੰ ਖਤਮ ਕਰਦੇ ਹਾਂ ਸੋ ਸਤਗੁਰ ਕਬੀਰ ਮਹਾਰਾਜ ਜੀ ਜੋ ਮਾਇਆ ਦੀ ਇਹਨਾਂ ਸ਼ਲੋਕਾਂ ਦੇ ਵਿੱਚ ਦਸ਼ਾ ਦਰਸਾ ਰਹੇ ਹੈ ਇਸ ਦੁਨੀਆ ਦੀ ਮਾਇਆ ਇਸ ਦੁਨੀਆ ਨੂੰ ਮਾਇਆ ਕਹਿ ਰਹੇ ਹੈ ਇਸ ਤੋਂ ਬਚਣ ਦੀ ਲੋੜ ਹੈ ਤੇ ਉਸ ਪ੍ਰਮਾਤਮਾ ਨਾਲ ਜੁੜਨ ਦੀ ਲੋੜ ਹੈ ਤਾਂ ਕਿ ਇਹ ਜੀਵਨ ਦਾ ਜਿਹੜਾ ਮਨੋਰਥ ਹੈ ਉਹ ਪੂਰਾ ਹੋ ਜਵੇ ਸੋ ਜੀਵ ਨੂੰ ਇਸ ਪਾਸੇ ਨੂੰ ਸੋਚਣਾ ਚਾਹੀਦਾ ਕਿ ਅਸੀਂ ਹੌਲੀ-ਹੌਲੀ ਉਸ ਪਰਮਾਤਮਾ ਦੇ ਨਾਲ ਜੁੜੀਏ ਤਾਂ ਕਿ ਇਸ ਜੀਵਨ ਦਾ ਜਿਹੜਾ ਮਕਸਦ ਹੈ ਅਸੀਂ ਮੁੜ ਕੇ ਚਰਾਸੀ ਦੇ ਚੱਕ ਚ ਨਾ ਪੈ ਜਾਈਏ ਮਰਨ ਜੰਮਣ ਜਿਹੜਾ ਖਤਮ ਕਰ ਦੇਈਏ ਮੁਕਤੀ ਪ੍ਰਾਪਤ ਕਰੀਏ ਤੇ ਮੁਕਤੀ ਪ੍ਰਾਪਤ ਕਰਨਾ ਹੀ ਇਸ ਮਾਨਸ ਜਨਮ ਦਾ ਲਕਸ਼ ਹੈ ਔਰ ਮੁਕਤੀ ਪ੍ਰਾਪਤੀ ਜਿਹੜੀ ਜਿੰਦੇ ਜੀ ਹੋਣੀ ਹੈ ਮਰਨ ਤੋਂ ਬਾਅਦ ਨਹੀਂ ਆਉਣੀ ਮਰਨ ਤੋਂ ਬਾਅਦ ਤਾਂ ਫਿਰ ਜਨਮ ਹੋਣੇ ਹੈ ਜਿੱਦਾਂ ਦਾ ਕਰਮ ਕਰਕੇ ਜਾਣਾ ਉਦਾਂ ਦਾ ਜਨਮ ਲੈ ਜਾਣਾ ਸੋ ਇਹਨਾਂ ਸ਼ਲੋਕ ਤੋਂ ਜੋ ਸਤਿਗੁਰ ਕਬੀਰ ਮਹਾਰਾਜ ਜੀ ਨੇ ਸ਼ਲੋਕਾਂ ਦੇ ਵਿੱਚ ਦੱਸਿਆ ਹੈ ਆਪਣੇ ਜੀਵਨ ਦੇ ਵਿੱਚ ਢਾਲਣ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਿਏ ਬੇਨਤੀ ਕਰੀਏ ਜੋ ਕਰੀਏ ਕਿ ਜੋ ਸਵਾਸੰਦੀ ਪੂੰਜੀ ਰਹਿੰਦੀ ਹੈ ਇਸ ਦੁਨੀਆ ਦੀ ਮਾਇਆ ਤੋਂ ਬਚਾਉਣ ਲਈ ਆਪਣੀ ਕਿਰਪਾ ਕਰੋ ਅਤੇ ਆਪਣੀ ਪ੍ਰੀਤ ਬਖਸ਼ੋ ਆਪਣੇ ਸਿੱਤ ਸਲਾ ਲਈ ਦਇਆ ਕਰੋ ਨਦਰਸ ਵੱਲੇ ਕਰੋ ਤਾਂ ਕਿ ਤੁਹਾਡੇ ਨਾਲ ਬਾਕੀ ਜੇ ਸਵਾਸਾਂ ਦੀ ਪੂੰਜੀ ਤੁਹਾਡੇ ਨਾਮ ਦੇ ਵਿੱਚ ਲੱਗ ਜਵੇ ਲੇਖੇ ਦੇ ਵਿੱਚ ਲੱਗ ਜਵੇ ਮਾਨਵਤਾ ਦੇ ਲਈ ਕੋਈ ਕੰਮ ਹੋ ਜਵੇ ਉਹ ਵੀ ਤੁਹਾਡੀ ਕਿਰਪਾ ਦੇ ਨਾਲ ਹੀ ਹੋ ਸਕਦਾ ਨਹੀਂ ਤਾਂ ਮਾਨਵਤਾ ਦੇ ਲਈ ਕੰਮ ਜਿਹੜਾ ਕੋਈ ਨਹੀਂ ਕਰਦਾ ਸਾਰੇ ਆਪਣੇ ਸਵਾਥਾਂ ਲਈ ਕਰਦੇ ਸੋ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਜਿਹੜੀ ਤੇਰੀ ਦੁਨੀਆ ਬਣਾਈ ਹੋਈ ਹੈ ਇਸ ਦੁਨੀਆ ਦੇ ਲਈ ਵੀ ਕੰਮ ਹੋ ਜਵੇ ਇਹੋ ਹੀ ਅਰਦਾਸ ਕਰਦੇ ਬੇਨਤੀ ਕਰਦੇ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ